ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦੋਂ ਇੱਕ ਕਿਸਾਨ ਪਰਿਵਾਰ ਅਤੇ ਪਰਵਾਸੀ ਮਜ਼ਦੂਰਾਂ ਦੇ ਵਿਚਾਲੇ ਇੱਕ ਛੋਟੇ ਜਿਹੇ ਵਿਵਾਦ ਨੇ ਹਿੰਸਕ ਰੂਪ ਧਾਰ ਲਿਆ ਇਸ ਝੜਪ ਦੇ ਦੌਰਾਨ ਕਿਸਾਨ ਪਰਿਵਾਰ ਅਤੇ ਕੁਝ ਪਰਵਾਸੀ ਮਜ਼ਦੂਰ ਵੀ ਜ਼ਖਮੀ ਹੋਏ ਨੇ ਜੋ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਜੇਰੇ ਇਲਾਜ ਨੇ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਦੀ ਮੱਕੀ ਸਕਾਉਣ ਨੂੰ ਲੈ ਕੇ ਹੋ ਰਹੀ ਦੇਰੀ ਦੇ ਕਾਰਨ ਇਸ ਵਿਵਾਦ ਦੀ ਸ਼ੁਰੂਆਤ ਹੋਈ ਕਿਸਾਨ ਦਾ ਕਹਿਣਾ ਹੈ ਕਿ ਉਸ ਦੀ ਫਸਲ ਨੂੰ ਸਮੇਂ ਸਿਰ ਸੁਕਾਇਆ ਜਾਵੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੇ ਪੈਣ ਦਾ ਖਤਸ਼ਾ ਹੈ ਜਿਸ ਦੇ ਚੱਲਦੇ ਉਸ ਦੀ ਫਸਲ ਜਿੰਨੀ ਵੀ ਸੁੱਕੀ ਹੈ ਉਸ ਨੂੰ ਮੋੜ ਟਰਾਲੀ ਦੇ ਵਿੱਚ ਲੋਡ ਕਰ ਦਿੱਤਾ ਜਾਵੇ ਪਰ ਯਾਦ ਕਿਸਾਨ ਪਰਿਵਾਰ ਦੀ ਲੇਬਰ ਅਤੇ ਉਸ ਦੇ ਇੰਚਾਰਜ ਨੇ ਇੱਕ ਵੀ ਨਹੀਂ ਸੁਣੀ ਤਾਂ ਉਸ ਨੇ ਇਸ ਦਾ ਵਿਰੋਧ ਕੀਤਾ ਜਿਸ ਤੋਂ ਬਾਅਦ ਦੋਹਾਂ ਧਿਰਾਂ ਦੇ ਵਿਚਾਲੇ ਮਾਹੌਲ ਗਰਮ ਆ ਗਿਆ ਅਤੇ ਦੇਖਦੇ ਦੇਖਦੇ ਹਿੰਸਕ ਰੂਪ ਧਾਰ ਲਿਆ ਕਿਸਾਨ ਪਰਿਵਾਰ ਦਾ ਦੋਸ਼ ਹੈ ਕਿ ਸੌਦੇ ਕਰੀਬ ਪਰਵਾਸੀ ਮਜ਼ਦੂਰਾਂ ਨੇ ਡਾਂਗਾ ਸੁੱਟੇ ਇੱਟਾਂ ਪੱਥਰਾਂ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਅਤੇ ਉਹਨਾਂ ਨੂੰ ਜ਼ਖਮੀ ਕੀਤਾ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਦੇ ਉੱਤੇ ਹਮਲੇ ਹੋ ਰਹੇ ਨੇ ਉਹ ਵੀ ਪਰਵਾਸੀ ਮਜ਼ਦੂਰਾਂ ਵੱਲੋਂ ਦੂਜੇ ਪਾਸੇ ਪ੍ਰਵਾਸੀ ਮਜ਼ਦੂਰਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ। ਅਸੀਂ ਕਿਸੇ ਨਾਲ ਵੀ ਕੁੱਟਮਾਰ ਨਹੀਂ ਕੀਤੀ ਅਤੇ ਨਾ ਹੀ ਕਿਸੇ ਦੁਕਾਨ ਦੇ ਸ਼ੀਸ਼ੇ ਤੋੜੇ ਨੇ। ਉਧਰ ਇਸ ਵਿਵਾਦ ਦੇ ਵਿਚਾਲੇ ਇੱਕ ਆਰਤੀ ਦੀ ਦੁਕਾਨ ਦੇ ਸ਼ੀਸ਼ੇ ਉਦੋਂ ਚੱਕਣਾ ਚੂਰ ਹੋ ਗਏ ਜਦੋਂ ਇਹ ਦੋਨੋਂ ਧਿਰਾਂ ਭੜਦੀਆਂ ਹੋਈਆਂ ਉਸ ਦੀ ਦੁਕਾਨ ਦੇ ਬਾਹਰ ਪਹੁੰਚ ਗਏ। ਆਰਤੀ ਦਾ આરોਪ ਹੈ ਕਿ ਉਸ ਦੀ ਦੁਕਾਨ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਅਤੇ ਉਸ ਦੀ ਦੁਕਾਨ ਤੇ ਭੰਨ ਤੋੜ ਕੀਤੀ ਗਈ ਹੈ ਜਿਸ ਦਾ ਉਸ ਨੂੰ ਹੁਣ ਇਨਸਾਫ ਚਾਹੀਦਾ ਹੈ। ਇਹ ਤਾਂ ਇਥੋਂ ਬਾਹਰ ਸੀ ਆ ਹੋਣੀ ਆ ਮੈਨੂੰ ਤੇ ਮੇਰੇ ਆ ਮਨੀਮ ਸਾਹਿਬ ਤੇ ਮੇਰੇ ਆ ਲੇਬਰ ਵਾਲੇ ਫੋਨ ਕਰਦੇ ਸੀ ਕਿ ਇੱਥੇ ਕੋਈ ਹੰਗਾਮਾ ਕਰਦੇ ਸਾਡੀ ਲੇਬਰ ਨਾ ਕਿਸੇ ਹੋਰ ਦੇ ਵੀ ਕੰਮ ਜਦੋਂ ਘਟ ਹੋਵੇ ਫੜ ਲੈਂਦੀ ਆ ਜੀ ਕੰਮ ਤੇ ਉਹਨਾਂ ਕਿਤੇ ਹੋਰ ਆ 68 ਟਰੇਡਿੰਗ ਵਾਲੇ ਇਹਨਾਂ ਦਾ ਕੰਮ ਫੜਿਆ ਸੀ ਜ਼ਿੰਮੇਵਾਰ ਤੇ ਜਿਹੜੇ ਝੱਲ ਤੋਂ ਆ ਮੇਜਰ ਹੋਈ ਕੋਈ ਤੇ ਉਹ ਕਿਤੇ ਝੱਟ ਜੜੂ ਮਾਨ ਚ ਲੇਟ ਹੋ ਗਏ ਉਹਨੇ ਗਾਲਾਂ ਗੂਲਾਂ ਕੱਢ ਸੱਡੀਆਂ ਇਹਨਾਂ ਨੂੰ ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਦਿੱਤੇ ਹੋਏ ਆ ਕਿਤੇ ਜੋ ਵੀ ਦੁਕਾਨ 'ਚ ਵੜ ਗਿਆ ਉਹ ਕੁੜਦੇ ਹੀ ਜ਼ਿਆਦਾ ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ ਇਹਨਾਂ ਨੇ ਸ਼ੀਸ਼ੇ ਭੰਨੇ ਆ ਅੰਦਰ ਰਾਨ ਕੇ ਮਾਰ ਮਾਰ ਕੇ ਆ ਇਹ ਦੇਖਿਆ ਹੀ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਆ ਸਾਰੇ ਸ਼ੀਸ਼ੇ ਭੰਨ ਭੰਨ ਕੇ ਗੁੰਡਾਗਰਦੀ ਫੁੱਲ ਕੀਤੀ ਡਾਂਗਾ ਨਾਲ ਟੇਟਾਂ ਨਾਲ ਇਹ ਸਾਰਾ ਸਾਡਾ ਆਫਿਸ ਢੋਲਿਆ ਤੇ ਬਹੁਤ ਮਾੜੀ ਗੱਲ ਆ ਜੀ ਇਹ ਮਤਲਬ ਜੇ ਕਿਸੇ ਲੇਬਰ ਨਾਲ ਹੋ ਵੀ ਗਿਆ ਲੇਬਰ ਕੰਮ ਕਦੇ ਘੱਟ ਕਰਦੀ ਕਦੇ ਵਧ ਕਰਦੀ ਪਰ ਇਹ ਕਿਸੇ ਦੀਆਂ ਦੁਕਾਨਾਂ ਤੋੜਦਾ ਕੀ ਮਤਲਬ ਆ ਜੀ ਇਹ ਬਿਲਕੁਲ ਧੱਕੇਸ਼ਾਹੀ ਹੈ ਇਹਦਾ ਇਨਸਾਫ ਮਿਲਣਾ ਚਾਹੀਦਾ ਤੁਹਾਡਾ ਸਾਹਮਣੇ ਆਪਦੀ ਦੁਕਾਨ ਦਾ ਨਾਮ ਕੀ ਕਿਹਨਾ ਦੁਕਾਨ ਹੈ ਸੰਜਮ ਟ੍ਰੇਡਿੰਗ ਕੰਪਨੀ ਹੈ ਜੀ 133 ਨੰਬਰ ਦੁਕਾਨ ਹੈ ਕਿੰਨੇ ਕ ਬਜੇ ਦੀ ਕਰਨਾ ਹੈ ਆ ਮੈਨੂੰ ਲੱਗਦਾ ਜੀ 1:00 ਘੰਟਾ ਹੋਇਆ ਹੋਦਾ ਮੈਂ ਆਪਣੇ ਹੋਰ ਦਫਤਰ ਗਿਆ ਸੀ ਏਜੰਸੀ ਵਾਲੇ ਤੇ ਮੈਨੂੰ ਇਹ ਪਿੱਛੇ ਫੋਨ ਕਰਦੇ ਮੈਨੂੰ ਬਾਹਰੋਂ ਕਿਤੇ ਫੋਨ ਆਇਆ ਕਿ ਇਹਦਾ ਤਾਂ ਮੇਰੇ ਕੋਲ ਚੱਕ ਨਹੀਂ ਹੋਇਆ ਤੇ ਲੇਬਰ ਹੋਰ ਕਿਸੇ ਦਾ ਚੱਕਿਆ ਤੇ ਮੈਂ ਭੱਜਿਆ ਉਥੋਂ ਜਦੋਂ ਉਹਨੇ ਦੱਸਿਆ ਵੀ ਇਦਾਂ ਲੜਾਈ ਹੋ ਗਈ ਆ ਕਿ ਉਹ ਮਾਰਨ ਨੂੰ ਫਿਰਦੇ ਸਾਡੇ ਬੰਦਿਆਂ ਨੂੰ ਤੇ ਦਫਤਰ ਤੇ ਵੀ ਮਤਲਬ ਹਮਲਾ ਕੀਤਾ ਉਹਨਾਂ ਮੈਂ ਉਥੋਂ ਭੱਜਿਆ ਤੇ ਆਉਂਦਿਆਂ ਨੂੰ ਆਹ ਸ੍ਰਿਕਟ ਪੋਈ ਹੁਣ ਪੁਲਿਸ ਨੂੰ ਚਾਪਤਾ ਨਹੀਂ ਆ ਮੈਂ ਕਰ ਰਿਹਾ ਜੀ ਬਲਕਾਰ ਮੁੰਸ਼ੀ ਨੂੰ ਫੋਨ ਕੀਤਾ ਉਹ ਇਥੋਂ ਬਦਲ ਹੋ ਗਿਆ ਸੀ ਤਾਂ ਮੈਂ ਹੁਣ ਹੋਰ ਇੱਕ ਨੰਬਰ ਤੇ ਆ ਉੱਤੇ ਕਾਲ ਕਰਨ ਦੀ ਕੋਸ਼ਿਸ਼ ਕਰਦਾ ਮੰਗ ਕੀ ਕਰਨਾ ਚਾਹੀਦਾ ਮੰਗਿਆ ਜੀ ਇਹ ਗੁੰਡਾ ਕਰਦੀ ਆ ਸ਼ਰੇਆਮ ਬਿਲਕੁਲ ਗੁੰਡਾ ਕਰਦੀ ਆ ਆ ਲੇਬਰ ਆ ਇੰਨੇ ਤੱਕਾ ਬੈਠਾ ਵਿਚਾਰਾ ਕਿ ਇਹਨਾਂ ਨੂੰ ਪਿਆਰ ਨਾਲ ਜਾਂ ਕਿਤੇ ਮਾੜਾ-ਮੋੜਾ ਤਾਬੇ ਨਾਲ ਤਾਂ ਕੰਮ ਕਰਾ ਲਓਗੇ ਤੇ ਜੇ ਇਹਨਾਂ ਨੂੰ ਕੁੱਟਣ ਲੱਗ ਪੈ ਰਹੋਗੇ ਤੇ ਪਿੱਛੇ ਜਾ ਕੇ ਹੋਰ ਆੜਤੀਆਂ ਦੇ ਦਫ਼ਤਰ ਤੋੜੋਗੇ ਤੇ ਇਹ ਕੋਈ ਇਹ ਕੋਈ ਸ਼ਰਾਫਤ ਵਾਲਾ ਕੰਮ ਨਹੀਂ ਇਹ ਤਾਂ ਗੁੰਡਾਗਰਦੀ ਹੋਗੀ ਕਿੰਨੇ ਲੋਕ ਸੀਗੇ ਮੈਂ ਤਾਂ ਇੱਥੇ ਨਹੀਂ ਸੀ ਕਿੰਨੇ ਸੀ ਪੰਜ ਜਣੇ ਇਹ ਐ ਸਾਡੇ ਮਨੀਮ ਸਾਹਿਬ ਦਫ਼ਤਰ ਦੇ ਅੰਦਰ ਸੀਗੇ ਜੀ ਹਾਂ ਪੰਜ ਪੰਜ ਜਣੇ ਸੀ ਜਿਨ੍ਹਾਂ ਨੇ ਮੁੰਡਿਆਂ ਨੇ ਇਹ ਆ ਕੇ ਪਿੱਛੇ ਬੰਨੇ ਆ ਜੀ ਸਰ ਇਹ ਸਾਇਆ ਚਾਲ ਨੂੰ ਬਿਲੋਂਗ ਕਰਦੇ ਲਈ ਚਾਲ ਨੂੰ ਸਾਰੇ 베ਜਰ ਸਿੰਘ ਨਾਲ ਦਾਣਾ ਮੰਡੀ ਤੇ ਕੀ ਘਟਨਾ ਚਰਮ ਵਾਪਰਿਆ ਜੀ ਕੋਈ ਮੇਰਾ ਨਾਮ ਮੁਖਤਿਆਰ ਸਿੰਘ ਆ ਪਿੰਡ ਚੱਲੀ ਵਾਲਾ ਮੱਕੀ ਦੀ ਆ ਜਿਹੜਾ ਦਾਣਾ ਮੰਡੀ ਜਾ ਕਾਰਨਾਮਾ ਕੀਤਾ ਜ਼ਿਮੀਂਦਾਰਾਂ ਦੇ ਨਾਲ ਨਿਆਕ ਤਿੰਨ ਬੰਦੇ ਦਸੋ ਇਹ 40 50 100 ਬਈਆ ਕਹਿੰਦੇ ਬੈ ਗਿਆ ਉਹਨਾਂ ਨੂੰ ਉਹਨਾਂ ਕੀ ਕਿਹਾ ਸਿਰੋ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ بارش ਦਾ ਮੌਸਮ ਆ ਉਹਨਾਂ ਜਾ ਕੇ ਇਹ ਭਈਆਂ ਨੂੰ ਕਿਹਾ ਵੀ ਸਾਡੀ ਜਣੀ ਮੱਕੀ ਪਈ ਹੈ ਨਾ ਥੱਲੇ ਇਹਨੂੰ ਚੱਕ ਕੇ ਆਵਾ ਟਰਾਲੀ 'ਚ ਲਾ ਦਿਓ ਜਦੋਂ ਦੇਣ ਲੱਗੋ ਹਿਲਾਵਾਂਗੇ ਇੰਨੀ ਗੱਲ ਕਹਿੰਦੇ ਜੇਰ ਉਹਨਾਂ ਦੀ ਪਰ दारू ਪੀਤੀ ਹੈ ਡਰਿੰਕ ਕੀਤੀ ਹੋਈ ਕੋਈ ਐਦਾਂ ਚਾਰਜ ਉਹ ਆਣ ਕੇ ਬੰਦੇ ਉਹਨਾਂ ਨੂੰ ਦਿਨਾਂ ਨੂੰ ਬੈ ਗਏ ਉਹ ਬਜ਼ੁਰਗ ਹਾਂਜੀ ਕਿਤੇ ਗਏ ਤੇ ਹਮਲਾ ਕੀਤਾ ਇਹ ਦੇਖੋ ਜੀ ਇਹ ਤਾਂ ਮੈਂ ਤੇ ਮੁੱਦਾ ਇਹ ਹੈ ਟਾਉਣਾ ਵੀ ਜਿਹੜਾ ਮਨੀਮ ਆ ਖੋਗੀ ਉਹਦੇ ਨਾਂ ਤੇ ਹੋਇਆ ਇਹ ਕੰਮ ਮਨੀਮ ਦਾ ਕੰਮ ਕੀ ਹੁੰਦਾ ਮਨੀਮ ਦਾ ਕੰਮ ਤਾਂ ਆਪਦੀ ਜਿਹੜੀ ਜਨਤਾ ਮਗਰ ਖੜੀ ਉਹਨੂੰ ਸਹਾ ਦਾ ਵੀ ਹਾਂ ਪਾ ਕੰਮ ਕਰਨਾ ਕਿ ਨਹੀਂ ਕਰਨਾ ਨਹੀਂ ਕਰਨਾ ਤੂੰ ਦਾਦਾ ਜ਼ਿੰਮੇਵਾਰ ਹੁੰਦਾ ਨਿਆਕੀ ਤੱਕੜ ਦਿਆ ਚੌਧਰੀ ਹੈ ਇਹਦੇ ਇਹਦੇ ਅੰਦਰ ਸਾਰੀ ਲੇਬਰ ਹੈਗੀ ਆ ਇਹੋ ਨਾ ਕਿ ਇਹ ਸਾਡੀ ਮੱਕੀ ਸਫਰਾ ਦੇ ਟਰਾਲੀ ਚ ਲੋਡ ਕਰਨ ਦਾ ਇਹਦਾ ਕਰਕੇ ਇਹਦਾ ਕਰਕੇ ਵੀ ਆਪਾਂ ਨੂੰ ਮੰਜੇ ਤੋਂ ਬਾਅਦ 6 ਟਾਂਕੇ ਬਜ਼ੁਰਗ ਦੇ ਲੱਗੇ 85 ਸਾਲ ਦਾ ਬਜ਼ੁਰਗ ਉਹ ਦੇਖੋ ਕਿੱਦਾਂ ਰਗਦਾ ਇਹਦਾ ਕੋ ਬੋਲ ਹੀ ਹੋ ਰਿਹਾ 14 ਸਾਲ ਦਾ ਬੱਚਾ ਤੇ 14 ਸਾਲ ਦਾ ਬੱਚਾ ਜਿਹੜਾ ਦੇਖੋ ਸਵੇਰਾ ਰੋਟੀ ਸ਼ਾਮ ਲੈ ਗਿਆ ਤਾਂ ਉਹਦੇ ਦੇ ਸੱਤ ਗਲੀ ਕਰ ਦਿੱਤੀ ਤੇ ਦੂਜਾ ਬੰਦਾ ਜਿਹੜਾ ਮੇਜਰ ਸਿੰਘ ਆ ਉਹ 40-42 ਸਾਲ ਦਾ ਬੰਦਾ ਹੋਆ ਤਾਂ ਉਹਦੇ ਸੱਤਵੀ ਮਾਰਿਆ ਉਹਦੇ ਫੇਰ ਉਹਦਾ ਦਾੜੀ ਪੱਟ ਕੇ ਪਾਰਦੀ ਅੱਜ ਸਾਟੀ ਤੋਂ ਬਾਹਰ ਲਾ ਦੇਦੇ ਇਹ ਕੀ ਇਹ ਕੀ ਕਿ ਕਿ ਨੂੜਾ ਕਿਥੋਂ ਦਾ ਇਹ ਭਈਆ ਨੂੰ ਇੰਨੀ ਖੁੱਲ ਮਿਲ ਗਈ ਸਾਡੇ ਪੰਜਾਬ ਚ ਵੀ ਆਪਾਂ ਇੱਥੇ ਆਣ ਕੇ ਵੀ ਆ ਜੀਵਿਦਾਰਾਂ ਨੂੰ ਕੋਟ ਮਾਰ ਕਰਨੀ ਹੈ ਆਰਦੀ ਇਹ ਨਹੀਂ ਜੋਗਾ ਹੈ ਨਹੀਂ ਇਹ ਆਰਦੀਆ ਇਹ ਆਰਦੀਆ ਕਿੱਥੇ ਆਰਦੀ ਉਹਨੇ ਕੋਲ ਬੋਲਦਾ ਸਾਡੇ ਸਾਡੀ ਆਰਦੇ ਉੱਪਰ ਕੀਆ ਅੱਜ ਇਹਦੀ ਆਰਦੇ ਉੱਪਰ ਹੈ ਜੀਵਿਦਾਰ ਦੇ ਕਿ ਇੰਨਾ ਸੱਟਾ ਲੱਗਿਆ ਬੰਦਾ ਵਰਜਾ ਫਿਰ ਇਹ ਆਰਦੀ ਨੂੰ ਪਤਾ ਲੱਗਣਾ ਮੇਰੇ ਆ ਕੰਮ ਹੋ ਗਿਆ ਹੁਣ ਮੰਗ ਕੀ ਕਰਨਾ ਚਾਹੁੰਦੇ ਮੰਗ ਮੈਂ ਇਹ ਗੱਲ ਨਹੀਂ ਚਾਹੁੰਦਾ ਕਿ ਇਹਨਾਂ ਨੂੰ ਸਾਥ ਮਿਲੇ ਇਹ ਜਿੰਨਾ ਜਿੰਨਾ ਇਹਨਾਂ ਦੇ ਗਾਰਨਾਮੇ ਸੱਟਾਂ ਲੱਗਿਆ ਇਹਨਾਂ ਸਾਜ ਦਾ ਭਈਆਂ ਨੂੰ ਪੂਰੀ 사 ਚਾਹੀਦੀ ਨੇ ਤੋਂ ਬਾਹਰ ਚਾਹੀਦੇ ਮਰ ਗੋ ਇਹ ਤਾਂ ਨੂੰ ਚਾਹੀਦਾ ਕਾਟਦੀਆਂ ਦੁਕਾਨ ਦੇ ਜਿਹੜੇ ਸ਼ੀਸ਼ੇ ਤੋੜੇ ਗਏ ਉਹ ਦੋਸਾਂ ਕੇ ਕਿਸਾਨਾਂ ਨੇ ਸ਼ੀਸ਼ੇ ਤੋੜੇ ਉਹ ਕੀ ਮਾਮਲਾ ਵਾ ਦੇਖੋ ਭਾਜੀ ਇਹ ਵੀ ਮੈਂ ਦੱਸ ਦਿੰਦਾ ਹੁਣ ਇਹ ਦੇਖੋ ਤਿੰਨ ਬੰਦੇ ਆ ਜਿਹੜੇ ਜੀਵੀਦਾਰ ਉਹ ਆਪਦੀ 100 ਬੰਦੇ ਤੋਂ ਜਾਨ ਵੇਚ ਆਉਣਗੇ ਕਿ ਇਹਦੇ ਸ਼ੀਸ਼ੇ ਤੋੜਨਗੇ ਉਹ ਤੇ ਇਹਨਾਂ ਦੇ ਆਪਦੇ ਭਈਏ ਜਿਹੜੇ ਇਧਰੋਂ ਰੋੜਾ ਜਲਾ ਰਹੇ ਆ ਇਹਨਾਂ ਨੇ ਆਪਦਾ ਬਜਾ ਗਿਆ ਤਾਂ ਆਪਦੀ ਦੁਕਾਨ ਦੇ ਸ਼ੀਸ਼ੇ ਟੱਜਦੇ ਆ ਤੇ ਉਹ ਕਹਿੰਦੇ ਇਹਨਾਂ ਤੋੜਿਆ ਇਹਨਾਂ ਕੋਲ ਜਾਰੇ ਇੱਕ ਦਾ ਗੁੱਟ ਟੁੱਟ ਗਈ ਓ ਮੇਜਰ ਸਿੰਘ ਦਾ ਦੂਜਾ ਬਜ਼ੁਰਗ ਦੇਖੋ ਤੁਸੀਂ ਆ ਵੀ ਦੇਖ ਲੋ ਕੈਮਰੇ ਦਾ ਡਿਜੀ ਵੀਡੀਓ ਆਈ ਹੋਣੀ ਆ ਵੀ ਕਿਦਾਂ ਉਹ ਬਜ਼ੁਰਗ ਦੇ ਉਹ ਰੋੜੇ ਮਾਰ ਲੂਗਾ ਕਾ ਆਪ ਦੀ ਜਾਨ ਵਜ ਜਾਊਗਾ ਜਿਹੜਾ ਬੰਦਾ ਨਿਹੱਕ ਬਿਆ ਮੰਜੇ ਦੇ ਇਸ ਟਾਈਮ ਤਾਂ ਸੀਸੀਟੀਵੀ ਕੈਮਰੇ ਵੀ ਹੈਗੇ ਖੰਗਾਲ ਦੇ ਮੈਂ ਕਹੇ ਜੇ ਅਸੀਂ ਮੈਂ ਹੁਣ ਇਹ ਵੀ ਕਹਿ ਰਿਹਾ ਮੈਂ ਵੀ ਕਿਸਾਨ ਆ ਮੈਂ ਕਹਿ ਰਿਹਾ ਕਿ ਜੇ ਸੀਸੀਟੀਵੀ ਕੈਮਰੇ ਸਾਡੇ ਬੰਦੇ ਦੇ ਰੋੜੇ ਵੱਜ ਜਵੇ ਨਾ ਸੀਦੇ ਤੋੜਿਆ ਤੇ ਅਸੀਂ ਸਵੇਰੇ ਪਵਾ ਕੇ ਦਊਂਗਾ ਪਹਿਲਾਂ ਨੋਰ ਤੇ ਆਪ ਪਵਾ ਕੇ ਦਊਗਾ ਜੇ ਇੰਨੀ ਕੋਈ ਗੱਲ ਮਾਰਦਾ ਜੇ ਭਈਆਂ ਤੇ ਭਈਆਂ ਦਾ ਜਾ ਜਾ ਨੀਮ ਹੋਊਗਾ ਅਕਦਾਰ ਤੇ ਜਾਓ ਭਈਏ ਖੁਦਾਬਾਹ ਹੋਣ ਦੇ ਮੇਰਾ ਮੇਜਰ ਸਿੰਘ ਨਾ ਇਹ ਪਿੰਡ ਚ ਆ ਲਈ ਆਲਾ ਮੈਂ ਸ਼ਾਮੀ ਗਿਆ ਹੀ ਉੱਤੇ ਆੜਤ ਤੇ ਕੱਦ ਕਰਕੇ ਇਹ ਕਰਦੇ ਬਾੜ ਸਾਹ ਦੇ ਤੇ ਉੱਤੇ ਨਾ ਮੱਕੀ ਫੋਲੀ ਪਈ ਕ ਪਰਸੋਂ ਦੀ ਗੱਲ ਤੋਂ ਪਣੀ ਲੱਗੀ ਤੇ ਅੱਜ ਉਹਨਾਂ ਸੁੱਤਲ ਵੀ ਫੋਲੀ ਥੋੜੀ ਜੀ ਤੇ ਅੱਜ ਵੀ ਫੋਲੀ ਆ ਤੇ ਅੱਜ ਵੀ ਸੁੱਕੀ ਨਹੀਂ ਮੈਂ ਦੁਪਹਿਰੇ ਵੀ ਉਹਨਾਂ ਕੋ ਗਿਆ ਮੈਂ ਕਿ ਇਹਨੂੰ ਵਿੱਚ ਦੀ ਬਿਲ ਤੇ ਮਾਰੋ ਇਹ ਸੁੱਕ ਜੂਗੀ ਤੇ ਉਹ ਮੇਰੇ ਆਕੇ ਉਹਨਾਂ ਦੀ ਲੱਗੇ ਮੁੜ ਕੇ ਫੇਰ ਜਾ ਕੇ ਬੈਂਚ ਤੇ ਸੌਂਗੇ ਹੁਣ ਮੈਂ ਕੱਦ ਕਰਕੇ ਆਇਆ ਤਾਂ ਫੇ ਉਹ ਜਾ ਕੇ ਬੈਂਚ ਦੇ ਉੱਤੇ ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਫੁੱਲਣੀ ਟਰਾਲੀ ਬਾਹਰ ਖੜੀ ਆ ਤੁਸੀਂ ਇਹ ਚ ਲੱਦ ਦੋ ਸੇਤ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਜਾਈਏ ਜਦੋਂ ਮੀਂਹ ਦਾ हट ਜਾਊਗਾ ਤਾਂ ਅਸੀਂ ਬਾਹਰ ਚ ਲੈ ਆਵਾਂਗੇ ਇੱਥੇ ਮੰਡੀ ਉਹ ਜੀ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਦੇ ਅੰਦਰ ਭਈਏ ਬੈਠੇ ਉਹਨਾਂ ਨੇ ਇਦਾਂ ਮੈਂ ਬਾਹਰ ਤੋਂ ਪੜਿਆ ਵੀ ਆਹ ਮੱਕੀ ਲੱਦ ਦੋ ਉਹ ਜਿੰਨੇ ਬਾਹਰ ਭਈਏ 100 ਭਈਆ ਹੋਣਾ ਉਹਨਾਂ ਕੇਂ ਦੇ ਬੇਲ ਚ ਆ ਕੇ ਦੇ ਅੱਖ ਜਲੂਣਾ ਆ ਸਾਡੇ ਉਹਨਾਂ ਛੜਦਾ ਬਾਪੂ ਦੇ ਵੀ ਡਾਂਗ ਮਾਰੀ ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਪੜਿਆ ਤੇ ਇਤੋਂ ਨਿਕਲੇ ਦਾ ਮੁੜ ਕੇ ਪਾਰਲੀ ਦੁਕਾਨ ਤੇ ਚਲੇ ਗਏ ਜਿਹੜੇ ਬਾਹਰ ਹੀ ਗਏ ਸੌ ਭੀਆ ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਸ਼ੀਸ਼ਿਆਂ ਦੇ ਰੋੜੇ ਵੱਜੇ ਪਰੋਦ ਕਹਿੰਦੇ ਸ਼ੀਸ਼ੇ ਦੇ ਰੋੜੇ ਤင်း ਮਾਰੇ ਅਸੀਂ ਕਿੱਥੋਂ ਮਾਰ ਲਾਂਗੇ ਮੇਰੇ ਨਾਲ ਤਾਂ ਜਵਾਗ ਹੀ ਨਿਕੇ ਨੇ ਕਿ ਮੇਰਾ ਤਾਂ ਗੁੱਟ ਪਹਿਲਾਂ ਹੀ ਤੋੜਤਾ ਹੀ ਬਾੜਤਾ ਸੀ ਦੁਕਾਨ ਤੇ ਸੇਰ ਬਾਪੂ ਦਾ ਪਾੜਤਾ ਹੀ ਰੋੜੇ ਕੀ ਮਾਰਨੇ ਤੁਸੀਂ ਦੱਸੋ ਮੈਂ ਮਾਰ ਸਕਦਾ ਹਾਂ ਨਾ ਇੰਨੇ ਜਖਮੀ ਹੋਏ ਸਾਡੇ ਹੋ ਜਖਮੀ ਆ ਤਿੰਨ ਜਣੇ ਹੋਈ ਜੀ ਕੀ ਕੀ ਨਾਮ ਆ ਉਹਨਾਂ ਦੇ ਇੱਕ ਮਨਜੀਤ ਤੇ ਇੱਕ ਕੀ ਕੀ ਨਾਮ ਆ ਇੱਕ ਮਾਨਕੀਰਤਾ 14 ਸਾਲ ਦਾ ਤੇ ਬਾਪੂ ਮੇਰਾ ਮਹਿੰਦਰ ਸਿੰਘ ਉਹ ਹੈਗਾ 85 ਸਾਲ ਦਾ ਆਪ ਵੀ ਲੱਗਿਆ ਉਹਦਾ ਸਿਰ 파ੜਦਾ ਜੀ ਉਹਦੇ ਟਾਂਕੇ ਲੱਗੇ ਸੱਚ ਉਹ ਕਿ ਨਹੀਂ ਪੜਿਆ ਉਹਨਾਂ ਬਈਆਂ ਨੇ ਹੁਣ ਕੀ ਮੰਗ ਹੀ ਕਰਨਾ ਚਾਹੁੰਦੇ ਮੰਗ ਕਰਦੇ ਵੀ ਇਹ ਭਈਏ ਆੜਤਾਂ ਤੇ ਬੈਠੇ ਆ ਤੇ ਆੜਤਾਂ ਦੇ ਜਿਹੜੇ ਮਨੀਮ ਆ ਉਹ ਸਾਡੇ ਇਸ ਗੱਲ ਪੈਂਦੇ ਆ ਜਿਹੜੇ ਸਾਡੇ ਉੱਥੇ ਧੂਗੀ ਸਾਹਿਬ ਆ ਉੱਥੇ ਉਹਨਾਂ ਦਾ ਪੱਲੇਦਾਰ ਉਹ ਸਾਨੂੰ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋ ਕਹਿੰਦਾ ਨਹੀਂ ਇਹ ਮੇਰੇ ਹੀ ਆ ਉਹਨੇ ਆਪ ਦੀ ਕਦੂਤੀ ਚ ਸਾਨੂੰ ਘਟਾਇਆ ਉੱਤੇ ਮੇਰੀ ਦਾੜੀ ਪੱਟੀ ਤੋਂ ਆ ਦੇਖੋ ਬਣੈਨ ਮੇਰੀ ਆਂ ਟੀੜੀ ਹੈ ਵੀ ਪਾਟੀ ਮੇਰੇ ਡੰਡੇ ਬਹੁ ਮਾਰੇ ਪਿੱਛੇ ਹਾਂਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਮਿਥਲੇਸ਼ ਠਾਕੁਰ ਕੀ ਆਜ ਡਰਨਾ ਹੈ ਕਿਆ ਬਈ ਮੰਡੀ ਆਜ ਪਰਸੋ ਦਾ ਪਰਸੋ ਦਾ ਗੱਲ ਆਏਗਾ ਜੀ ਪਰਸੋ ਬੰਦੇ ਸਤਾ ਪਿਆ ਸੀ ਕਹਿੰਦਾ ਚੁੱਪ ਕਰਕੇ ਸੋ ਜਾਓ ਬੰਦੇ ਬੋਲਦਾ ਸੀ ਉਹਨੂੰ ਕੁੱਟਣ ਲੱਗ ਪਿਆ ਮਾਰਾਈ ਤੇ ਮੈਂ ਕੁਬੜ ਟਟੀਆਂ ਲਗਾਏ ਜੀ ਮੈਂ ਕੁਛ ਨਹੀਂ ਬੋਲਿਆ ਉਹ ਬੰਦੇ ਗਲਤੀ ਮੈਨੂੰ ਰਹਿਣ ਦਿੱਤਾ ਨਤੇ ਚਲੋ ਕੋਈ ਬਈ ਸਰ ਆਪਿਆ ਤਾਂ ਰਹਿੰਦੋ ਅੱਜ ਫਿਰ ਕੁੱਟਣ ਲੱਗ ਪਿਆ ਜੀ ਅੱਜ ਕੁੱਟਣ ਲੱਗ ਗਿਆ ਉਹਨੂੰ ਮੈਂ ਕਿਹਾ ਜੀ ਸਰਦਾਰ ਜੀ ਇੱਕ ਬੰਦੇ ਨੂੰ ਕਾਹਨੂੰ ਚੇਰਨਾ ਹੈ ਤੁਸੀਂ ਜਿਹੜਾ ਤੁਹਾਡੇ ਮਾਲਕ ਹੈਗਾ ਤੇਰੇ ਚੌਧਰੀ ਹੈ ਉਹਨੂੰ ਕੋ ਸਦਾ ਬਾ ਉਹਦੇ ਬਾਪੂ ਦਾ ਗਲਤੀ ਨਹੀਂ ਹੈ ਕੋਈ ਬਾਪੂ ਜਿਹੜਾ ਹੈਗਾ ਨਾ ਬਾਪੂ ਕਹਿੰਦਾ ਰਹਿਂਦੇ ਰਹਿੰਦੇ ਠੀਕ ਹੈ ਜੀ ਬਾਪੂ ਜਿਹੜਾ ਹੈ ਨਾ ਬਾਪੂ ਜ਼ਾਰੇ ਤੇਰੀ ਬੇਕੇ ਸੁਕਾਇਆ ਤਿੰਨ ਬੰਦੇ ਆ ਸੀ ਉਹ ਇਹ ਸਾਰੇ ਬੰਦੇ ਆਪੇ ਕਮਲ ਦੇ ਹੈਗਾ ਜੀ जोड़ा बंद उसे सुता पे उन्होंने किया वो उन्होंने कुटन लग पे कट्ठे हो गया माल उन्होंने की करना गिले माल कट्ठे हो गया उन्हें वह काम नहीं माल ढेर ला के तिरपा ला के टंग दिया उस हो गया सारी धूप भेरिया सो गया हूँ अपना कमल दमाल भर के आया हूँ तरह आने वाला हूँ भरना सी हो एक सौ तेती नंबर दुकान पर जी वो कहें कुटन लग पे मेरे गल दब दिया जी गला दब दिया फिर मैं जान छा के भागा वहाँ से

ਗੇਟ ਲਗਾ ਲਿਆ ਸੀਸਾ ਲਗਾ ਲਿਆ ਗੇਟ ਲਗਾਏ ਤਾਂ ਇਹ ਸੀਸਾ ਤੋੜ ਦਿਆ ਜੀ